ਕਬੱਡੀ ਜੀਵਨ ਦੀ, ਆਹ ਮਾਣੂਕੇ ਗਿੱਲਾਂ ਵਾਲੇ ਦੀ ਰੇਡ। ਆ ਯਾਦਾ ਇਧਰਲੇ ਪਾਸੇ ਜੱਗਾ, ਆ ਜੱਗਾ, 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 ਜੱਗਾ। ਮੁੰਡਾ ਹੁੰਦਾ ਹਵਾ ਹਵਾਈ, ਮੁੰਡਾ ਸੱਜੇ ਖੱਬੇ ਕਬੱਡੀ, ਕਬੱਡੀ, ਕਬੱਡੀ।
20 ਪਾਉਂਡ। ਜੀਵਨ ਮਾਣੂਕੇ ਗਿੱਲਾਂ ਵਾਲਾ ਖੇਡ ਕਬੱਡੀ ਦਾ ਅਜੂਬਾ, ਬੜੀ ਫੁਰਤੀ ਹੈ, ਬੜੀ ਚੁਸਤੀ ਹੈ, ਬੜੀ ਜੁਗਤੀ ਹੈ। ਇੱਕ ਪਾਸੇ ਸ਼ੀਲੂ ਹੈ, ਨਾਲ ਅਮਨ ਹੈ, ਆਹ ਜਤਿੰਦਰ ਝਾਰਸਾ ਵੀ ਆ ਤੇ ਜਲਾਲਪੁਰੀਆ ਪਾਲਾ ਹੈ। ਲਓ ਸ਼ੀਲੂ ਦੇ ਨਾਲ ਮੁਕਾਬਲਾ ਕਰਕੇ ਭੱਜਿਆ ਜਾਂਦਾ ਹੈ। ਤੇ ਵੀ ਕਾਲਿਆ ਵੇਖ ਟੱਕਰ ਡੀ ਦੇ ਦਰਮਿਆਨ।
ਓ ਡੀ ਦੇ ਦਰਮਿਆਨ।
ਜੀਵਨ ਅਗਲੀ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਿਆ ਹੋਇਆ ਹੈ। ਮਾਣੂਕੇ ਪਿੰਡ ਪੂਰੀ ਦੁਨੀਆ ਤੇ ਮਸ਼ਹੂਰ। ਲਓ ਵੀ ਕਬੱਡੀ।
ਇਹਨੂੰ ਫੜਨਾ ਔਖਾ, ਫੜਨਾ ਔਖਾ, ਫੜਨਾ ਔਖਾ, ਬੱਲੇ ਬੱਲੇ। ਆ ਕਬੱਡੀ, ਕਬੱਡੀ ਹੈ ਬਈ। ਹਟਦਾ ਪਿੱਛੇ, ਹਟਦਾ ਪਿੱਛੇ, ਮੁੰਡਾ ਦੇਖ ਲੈ ਵੀ ਚਿੱਟੀ ਵਾਲਾ ਜੱਗਾ। ਹੁਣ ਗੋਲ ਨੂੰ ਹੈ।
ਹੋ ਗਈ। ਖਾੜਾ ਗਿਆ।
ਜੀਵਨ।
ਜੀਵਨ, ਜੀਵਨ, ਜੀਵਨ ਦੀ ਟੱਕਰ, ਟੱਕਰ, ਟੱਕਰ। ਤੇ ਲਾਲਾ ਲਾਲਾ ਹੋ ਗਈ। ਖਾੜਾ ਗਿਆ।
ਰਾਜੂ ਸਿੱਧਵਾਂ।
ਘਰੋਂ ਘਰੀ ਤੌਰ ਤੇ
ਸੋਨੀ ਜੰਡੀ ਵੱਲੋਂ।
ਐਨ ਦਰਸ਼ਕਾਂ 'ਚ ਖੜ ਕੇ ਕਬੱਡੀ ਦੇਖਦਾ। ਓ ਦਰਸ਼ਕੋ, ਜੀਵਨ ਫੇਰ ਕਬੱਡੀ ਪਾ ਰਿਹਾ। ਕੈਲਗਰੀ ਵਾਲੇ ਇੱਕ ਵਾਰੀ ਹੱਲਾ ਗੁੱਲਾ ਜਿਹਾ ਕਰ ਦਿਓ।
ਦੁਨੀਆ ਨੱਚ ਉੱਠੀ ਆ, ਲੈ ਵੀ ਗਾਲਬ, ਦੁਨੀਆ ਨੱਚ ਉੱਠੀ ਆ। ਆਓ ਜੀਵਨ, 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 ਜੀਵਨ। ਖੇਡ ਕਬੱਡੀ ਦਾ ਅਜੂਬਾ, ਦੁਨੀਆ ਤਾੜੀਆਂ ਮਾਰ ਕੇ ਕਹਿੰਦੇ ਕਬੱਡੀ ਪਾਉਣੀ, ਖੇਡ ਕਬੱਡੀ ਦਾ ਅਜੂਬਾ ਕਬੱਡੀ ਪਾਉਣੀ ਵਧਿਆ ਹੋਇਆ ਹੈ।
ਸਾਡੇ ਵੀਰ ਵੱਲੋਂ ਬੁਲਟ ਦੇ ਲਈ 50 ਡਾਲਰ, ਬਹੁਤ ਬਹੁਤ, ਬਹੁਤ ਬਹੁਤ ਗੁਰਪ੍ਰੀਤ ਗੁੰਮਟੀ ਸਾਡੇ ਭਰਾ ਵੱਲੋਂ। ਅਗਲੀ ਕਬੱਡੀ ਜੀਵਨ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ, ਵਾਧਾ ਹੋਇਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਬਈ, ਤਾੜੀਆਂ ਮਾਰ ਦਿਓ ਜੀਵਨ ਦੇ ਲਈ। ਗਿਆ ਮਾਣੂਕੇ ਗਿੱਲਾਂ ਦਾ ਜੀਵਨ, ਖੇਡ ਕਬੱਡੀ ਦਾ ਅਜੂਬਾ, ਲੋਕਾਂ ਨੂੰ ਨਚਾਉਂਦਾ ਹੈ, ਮੇਲੇ ਬਣਾਉਂਦਾ ਹੈ, ਭੰਗੜੇ ਪਵਾਉਂਦਾ ਹੈ। ਆਹ ਖਿਡਾਰੀ ਕਹਿੰਦੇ ਭੰਗੜੇ ਪਵਾਉਂਦਾ ਹੈ। ਇਹ ਜੀਵਨ ਹੈ ਮਾਣੂਕੇ ਗਿੱਲਾਂ ਦਾ, ਜਿਸ ਨੌਜਵਾਨ ਦਾ ਬੋਲਿਆ ਹੋਇਆ ਧਾਵਾ। ਪਰ ਹੁਣ ਵੇਖਦੇ ਵੀ ਫਿਰ ਜਤਿੰਦਰ ਦੀ ਟਰਾਈ ਦੇ ਨਾਲ ਮਾਣੂਕੇ ਗਿੱਲਾਂ ਵਾਲਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ।
ਵਾਲੇ ਅਜੂਬੇ ਨੇ ਜਿਹੜਾ ਅੱਜ ਦਾ ਮੇਲਾ ਲੁੱਟਿਆ ਨਾ, ਇਹ ਵੀ ਕਹਿੰਦੇ ਐਨ ਵੱਖਰੀਆਂ ਗੱਲਾਂ ਕਰਵਾ ਗਿਆ ਜੀਵਨ ਮਾਣੂਕੇ ਗਿੱਲ ਵਾਲਾ। ਪਰ ਵੇਖੀਏ ਜਲਾਲਪੁਰੀਆ ਪਾਲਾ ਵੱਡਾ ਜਾਫੀ ਆ। ਜੀਵਨ, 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 ਏ ਅਜੂਬਾ, ਪਰ ਪੁਆਇੰਟ ਮਾਣੂਕੇ ਵਾਲੇ ਦਾ।